ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sach Di Takat. ਅਸੀਂ ਅੱਜ ਪਹੁੰਚੇ ਹਾਂ ਲੁਧਿਆਣਾ ਦੇ ਮਾਰਕੀਟ ਕਮੇਟੀ ਦਫ਼ਤਰ। ਆਓ ਚੱਲਦੇ ਹਾਂ ਚੇਅਰਮੈਨ ਸਰਦਾਰ ਗੁਰਜੀਤ ਸਿੰਘ ਗਿੱਲ ਜੀ ਕੋਲ, ਉਹ ਕੀ ਕਹਿਣਾ ਚਾਹੁੰਦੇ ਆ ਜੋ ਰੋਡ ਬਣਾਇਆ ਜਾ ਰਿਹਾ।
ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਲਈ ਇੱਥੇ ਆਏ ਆ। ਦੂਜਾ ਮੈਂ ਧੰਨਵਾਦ ਕਰਦਾ ਬੱਗਾ ਸਾਹਿਬ ਦਾ, ਸਾਡੇ ਐਗਰੀਕਲਚਰ ਮਿਨਿਸਟਰ ਸਾਹਿਬ ਦਾ, ਸਾਡੇ ਸੀਐਮ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇਹਦਾ ਕਿਸਾਨਾਂ ਦੀ ਔਕੜਾਂ ਨੂੰ ਦੇਖਦੇ ਹੋਏ ਇਹਨੂੰ ਇਹ ਇਸ ਜਿਹੜੀ ਮੰਡੀ ਦੀਆਂ ਸੜਕਾਂ ਨੂੰ, ਚਾਹੇ ਉਹ ਫੜ੍ਹ ਆ ਚਾਹੇ ਕੁਛ ਵੀ ਆ, ਜਿਵੇਂ ਇਹਨਾਂ ਦੱਸਿਆ ਵੀ ਚੂਹਿਆਂ ਦੀ ਬੜੀ ਪ੍ਰੋਬਲਮ ਆ ਔਰ ਬਹੁਤ ਥਾਂ ਥਾਂ ਮੀਂਹ ਦੇ ਨਾਲ ਬਹੁਤ ਸੜਕਾਂ ਟੁੱਟ ਚੁੱਕੀਆਂ ਨੇ, ਉਹਨਾਂ ਨੂੰ ਬਣਾਉਣ ਲਈ ਅੱਸੀ ਨੱਬੇ ਲੱਖ ਦਾ ਜਿਹੜਾ ਪ੍ਰੋਜੈਕਟ ਹੈ ਇਹ ਚਾਲੂ ਕੀਤਾ ਵਾ ਅੱਜ ਤੋਂ। ਔਰ ਇੱਥੋਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਤੁਸੀਂ, ਇੱਥੇ ਪਾਣੀ ਵੀ ਨਹੀਂ ਖੜੂਗਾ ਔਰ ਜਿਹੜੇ ਆਉਣ ਦੇ ਜ਼ਿਮੀਂਦਾਰ ਆਉਂਦੇ ਆ ਖਾਸ ਕਰਕੇ ਉਹਨਾਂ ਨੂੰ ਬਹੁਤ ਸਹੂਲਤ ਮਿਲੂਗੀ ਇੱਥੇ ਆਉਣ ਦੀ, ਮੰਡੀ 'ਚ ਆਉਣ ਦੀ। ਅਸੀਂ ਤਾਂ ਲੋਕਾਂ ਲਈ ਕਰਨਾ, ਲੋਕਾਂ ਲੋ ਜੇ ਲੋਕ ਖੁਸ਼ ਹੋਣਗੇ ਤਾਂ ਅਸੀਂ ਵੀ ਖੁਸ਼ ਹਾਂ। ਔਰ ਮੈਂ ਫੇਰ ਇੱਕ ਵਾਰੀ ਧੰਨਵਾਦ ਕਰਦਾ ਬੱਗਾ ਜੀ ਦਾ ਔਰ ਸਾਡੇ ਐਗਰੀਕਲਚਰ ਮਿਨਿਸਟਰ ਜੀ ਦਾ ਔਰ ਸਾਡੇ ਖਾਸ ਤੌਰ 'ਤੇ ਸੀਐਮ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇਹ ਸਾਨੂੰ ਇਹ ਮੌਕਾ ਦਿੱਤਾ ਔਰ ਵੀ ਜਾਣੀ ਇਹਦੇ ਮੰਡੀ ਨੂੰ ਇੱਕ ਵਧੀਆ ਮਾਡਲ ਮੰਡੀ ਬਣਾਉਣ ਦੇ ਵਿੱਚ ਬੜੇ ਸਹਾਈ ਹੋਏ ਆ। ਬਾਕੀ ਤੁਹਾਡਿਆਂ ਦਾ ਫੇਰ ਬਹੁਤ ਬਹੁਤ ਧੰਨਵਾਦ।
ਅੱਜ ਦਾਣਾ ਮੰਡੀ ਲੁਧਿਆਣਾ ਵਿਖੇ ਵਾਰਡ ਨੰਬਰ ਇੱਕ, ਉਸ ਵਿੱਚ ਸੀਵਰ ਸੜਕ ਦਾ ਔਰ ਸ਼ੈੱਡ ਜਿਹੜੇ ਨੇ ਉਹਦੇ ਨੀਚੇ ਚੂਹਿਆਂ ਨਾਲ ਬਹੁਤ ਕਾਫੀ ਖਰਾਬ ਹੋ ਗਏ ਸੀ ਔਰ ਸੀਜ਼ਨ ਦੇ ਵਿੱਚ ਆ ਕੇ ਸਾਨੂੰ ਬਹੁਤ ਵੱਡੀ ਦਿੱਕਤ ਹੁੰਦੀ ਸੀ। ਤਕਰੀਬਨ ਸਾਰੇ ਅੱਸੀ ਪਚਾਸੀ ਲੱਖ ਦੀ ਲਾਗਤ ਦੇ ਨਾਲ ਚਾਹੇ ਸੀਵਰ ਹੋਵੇ ਚਾਹੇ ਸ਼ੈੱਡ ਦੇ ਨੀਚੇ ਆਪਾਂ ਬੇਸ ਬਣਾਉਣਾ ਹੈ, ਔਰ ਜਿਹੜੀ ਸੜਕ ਹੈ ਇਹਦੇ ਵਿੱਚ ਕਾਫੀ ਜਗ੍ਹਾ 'ਤੇ ਕੱਟ ਪੈ ਗਏ ਸੀ ਔਰ ਕਾਫੀ ਪਾਣੀ ਖੜ੍ਹਦਾ ਸੀ। ਅੱਜ ਉਹਨੂੰ ਸਾਰੇ ਨੂੰ ਪੁੱਟ ਕੇ ਤੇ ਆਪਾਂ ਦੁਬਾਰਾ ਤੋਂ ਕਾਫੀ ਪੋਰਸ਼ਨ ਜਿਹੜਾ ਸੜਕ ਦਾ ਵਿੱਚ ਹੈਗਾ ਹਿੱਸਾ ਉਹ ਆਰਐਮਸੀ ਤੋਂ ਬਣਾ ਲਏ ਔਰ ਖਾਸ ਤੌਰ 'ਤੇ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਔਰ ਮੇਰੇ ਵਾਰਡ ਦੇ ਕੌਂਸਲਰ ਸੀਬੀਐਸ ਸਾਹਿਬ, ਸਾਰਿਆਂ ਨੇ ਰਲ ਮਿਲ ਕੇ ਉਪਰਾਲਾ ਕਰਕੇ ਔਰ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਕੰਮ ਨੂੰ ਨੇਪਰੇ ਚੜ੍ਹਾਇਆ। ਔਰ ਮੈਂ ਧੰਨਵਾਦ ਕਰਦਾ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਮੰਡੀ ਬੋਰਡ ਦੇ ਚੇਅਰਮੈਨ ਸਾਹਿਬ ਦਾ, ਐਗਰੀਕਲਚਰ ਮਿਨਿਸਟਰ ਸਾਹਿਬ ਦਾ, ਜਿਨ੍ਹਾਂ ਨੇ ਨਿੱਜੀ ਆਪਣੇ ਤੌਰ 'ਤੇ ਉਹਨਾਂ ਨੇ ਸੋਚ ਲਾ ਕੇ ਤੇ ਇਸ ਕੰਮ ਨੂੰ ਨੇਪਰੇ ਚੜ੍ਹਾਇਆ। ਉਹਨਾਂ ਦਾ ਵੀ ਧੰਨਵਾਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਜਿੰਨੇ ਵੀ ਸੀਜ਼ਨ ਹੈ, ਚਾਹੇ ਉਹ ਪੈਡੀ ਦਾ ਹੈ ਚਾਹੇ ਦੂਸਰੇ ਸੀਜ਼ਨ ਜਿੰਨੇ ਵੀ ਆਉਂਦੇ ਨੇ, ਔਰ ਤਕਰੀਬਨ ਕਾਫੀ ਲੁਧਿਆਣਾ ਸਬਜ਼ੀ ਮੰਡੀ ਦੀ ਮੰਡੀ ਦੇ ਜਿਹੜੇ ਕ- ਚਾਹੇ ਫਰੂਟ ਹੈ, ਅੰਬ ਹੈ, ਉਹ ਵੀ ਕਾਫੀ ਇੱਥੇ ਵਿਕਦਾ। ਕਾਫੀ ਸ਼ਹਿਰ ਨੂੰ ਪਰੇਸ਼ਾਨੀ ਹੁੰਦੀ ਸੀ, ਉਹ ਦਿੱਕਤ ਤੋਂ ਨਿਜਾਤ ਮਿਲੇਗੀ ਔਰ ਸੜਕ ਅੱਛੀ ਹੋਏਗੀ ਤੇ ਨੈਚੁਰਲੀ ਕਸਟਮਰ ਵੀ ਆਏਗਾ ਤਾਂ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਣਾ। ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ। ਆਸ ਹੈ ਕਿ ਆਪਾਂ ਇਸ ਤਰ੍ਹਾਂ ਹੀ ਰਲ ਮਿਲ ਕੇ ਸ਼ਹਿਰ ਦੇ ਵਿਕਾਸ ਵਾਸਤੇ, ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਆਪਾਂ ਰਲ ਮਿਲ ਕੇ ਕੰਮ ਕਰਾਂਗੇ। ਹੁਣ ਧੰਨਵਾਦ ਹੈ ਖਾਸ ਤੌਰ 'ਤੇ ਸਾਡੇ ਚੇਅਰਮੈਨ ਸਾਹਿਬ ਦਾ, ਜਿਨ੍ਹਾਂ ਨੇ ਨਿੱਜੀ ਤੌਰ 'ਤੇ ਇਸ ਚੀਜ਼ ਨੂੰ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਕੰਮ ਨੂੰ ਪਾਸ ਕਰਾਉਣ ਦੇ ਵਿੱਚ ਬੜਾ ਯੋਗਦਾਨ ਪਾਇਆ। ਉਹਨਾਂ ਦਾ ਧੰਨਵਾਦ ਹੈ ਔਰ ਸਾਡੇ ਕੌਂਸਲਰ ਸਾਹਿਬ ਔਰ ਸਾਰੀ ਸੰਗਤ ਦਾ ਧੰਨਵਾਦ ਹੈ।
ਅੱਜ ਵਾਰਡ ਨੰਬਰ ਇੱਕ ਦੇ ਸਾਡੇ ਦਾਣਾ ਮੰਡੀ ਦੀ ਬਹੁਤ ਵੱਡੀ ਸਮੱਸਿਆ ਸੀ, ਜਿਹੜੀ ਮੇਨ ਸੜਕ ਸਾਡੇ ਜੀਟੀ ਰੋਡ ਤੋਂ ਐਂਟਰ ਕਰਦੀ ਹੈ। ਤੋਂ ਅੱਜ ਸਾਡੇ ਐਮਐਲਏ ਸਾਹਿਬ, ਚੇਅਰਮੈਨ ਸਾਹਿਬ, ਮਾਰਕੀਟ ਕਮੇਟੀ ਲੁਧਿਆਣਾ, ਉਹ ਸਾਰਿਆਂ ਨੇ ਰਲ ਕੇ ਉਪਰਾਲਾ ਕੀਤਾ ਔਰ ਸੰਗਤ ਲਈ ਜਿਹੜੀ ਸੜਕ ਨਵੀਂ ਬਣਨ ਜਾ ਰਹੀ ਹੈ। ਮੈਂ ਧੰਨਵਾਦ ਵੀ ਕਰਦਾ ਐਮਐਲਏ ਸਾਹਿਬ ਦਾ ਵੀ, ਚੇਅਰਮੈਨ ਸਾਹਿਬ ਦਾ ਵੀ, ਕਿ ਉਹਨਾਂ ਨੇ ਸਾਡੀ ਮੰਗ ਨੂੰ ਮੁੱਖ ਰੱਖ ਕੇ ਜਿਹੜਾ ਪਹਿਲ ਦੇ ਆਧਾਰ 'ਤੇ ਸਾਡਾ ਕੰਮ ਸ਼ੁਰੂ ਕਰਵਾਇਆ। ਸਾਰਿਆਂ ਦਾ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ।
ਇਹ ਟੋਟਲ ਕਿੰਨੇ ਲੱਖ ਦੀ ਲਾਗਤ ਦੇ ਨਾਲ ਬਣਾਈ ਜਾਣੀ ਹੈ?
ਇਹ ਮੈਂ ਕਿਹਾ ਤੀਹ ਕੁ ਲੱਖ ਰੁਪਏ ਦੀ ਲਾਗਤ ਨਾਲ
ਇਹ ਰੋਡ ਬਣੇਗੀ?
ਰੋ- ਰੋਡ ਬਣਨ ਜਾ ਰਹੀ ਹੈ। ਪਹਿਲਾਂ ਵੀ ਬੜੇ ਉਦਘਾਟਨ ਕੀਤਾ ਸੀ, ਸੀਵਰੇਜ ਨਵਾਂ ਪਾਇਆ, ਹੋਰ ਵੀ ਕੰਮ ਜਿਹੜੇ ਰਹਿੰਦੇ ਆ ਉਹਨਾਂ ਦੇ।
ਕਿਹੜੇ ਕਿਹੜੀਆਂ ਔਕੜਾਂ ਨੇ ਜਿਹੜੀਆਂ ਤੁਸੀਂ ਚੇਅਰਮੈਨ ਸਾਹਿਬ
ਸਾਡੇ ਤੇ ਸਾਡੇ ਮੇਨ ਮੇਨ ਪ੍ਰੋਬਲਮ ਜਿਹੜੀ ਸੀਗੀ ਤੇ ਪਾਣੀ ਬਹੁਤ ਖੜਦਾ ਸੀਗਾ।
ਜੀ।
ਸੜਕ ਇੱਥੋਂ ਨੀਵੀਂ ਸੀਗੀ, ਪਾਣੀ ਬਹੁਤ ਖੜਦਾ ਸੀ। ਐਂਟਰੀ ਦੀ ਰੋਡ ਹੈ ਇਹ, ਚਾਹੇ ਕਿਸਾਨ ਆਉਂਦੇ ਆ, ਚਾਹੇ ਸਾਡੇ ਪਿੱਛੇ ਮਹੱਲਾ ਵਸਦਾ, ਚਾਹੇ ਮਹੱਲਾ ਵਾਸੀ ਆਉਂਦੇ ਆ, ਸਭ ਨੂੰ ਵੱਡੀ ਸਮੱਸਿਆ ਸੀਗਾ ਔਰ ਅੱਜ ਉਹਦਾ ਹੱਲ ਹੋਇਆ ਤੇ ਉਹਦੇ ਲਈ ਅਸੀਂ ਧੰਨਵਾਦ ਕਰ ਰਹੇ ਐਮਐਲਏ ਸਾਹਿਬ ਦਾ ਵੀ, ਚੇਅਰਮੈਨ ਸਾਹਿਬ ਦਾ ਵੀ, ਸਮੁੱਚੀ ਸੰਗਤ ਦਾ।
ਸੀਡੀਓ ਸਾਹਿਬ, ਜਿਵੇਂ ਪਹਿਲੀਆਂ ਸਰਕਾਰਾਂ ਰਹੀਆਂ, ਉਹਨਾਂ ਵੱਲੋਂ ਇਦਾਂ ਦੇ ਕੋਈ ਉਪਰਾਲੇ ਵੀ ਕੀਤੇ ਗਏ? ਸੜਕ ਦਾ ਬਹੁਤ ਪੁਰਾਣਾ ਇਹ ਜਿਹੜਾ ਕਿ ਹਾਲ ਮਾ- ਮਾੜਾ ਹੈ ਕਾਫੀ।
ਦੇਖੋ, ਹਰ ਬੰਦੇ ਦਾ ਕੰਮ ਕਰਨ ਦਾ ਆਪਣਾ ਆਪਣਾ ਤਰੀਕਾ ਹੁੰਦਾ। ਕੋਈ ਪਬਲਿਕ ਦੀ ਟੈਨਸ਼ਨ ਲੈਂਦਾ, ਕੋਈ ਨਹੀਂ ਲੈਂਦਾ। ਸੋ ਸਾਡੇ ਐਮਐਲਏ ਸਾਹਿਬ ਹੈ, ਪਹਿਲਾਂ ਸਾਡਾ ਬੁੱਢੇ ਦਰਿਆ ਦਾ ਪੁਲ ਸੀਗਾ, ਕਿੱਡੀ ਵੱਡੀ ਸਮੱਸਿਆ ਸੀਗੀ, ਉਹਦਾ ਹੱਲ ਹੋਇਆ। ਹੁਣ ਸਾਡੀਆਂ ਦੋ ਤਿੰਨ ਸਮੱਸਿਆਵਾਂ ਮੰਡੀ ਦੀਆਂ ਸੀਗੀਆਂ, ਅਸੀਂ ਦੱਸਿਆ, ਰਲ ਮਿਲ ਕੇ ਸਾਰਾ ਹੱਲ ਕੱਢਿਆ, ਕੰਮ ਹੋ ਰਿਹਾ। ਆਪਣਾ ਆਪਣਾ ਢੰਗ ਤਰੀਕਾ ਹੈ ਕੰਮ ਕਰਨ ਦਾ।
ਜਿਵੇਂ ਕਿ ਤੁਸੀਂ ਦੇਖਿਆ ਕਿ ਮਾਰਕੀਟ ਕਮੇਟੀ ਦੇ ਸਾਹਮਣੇ ਮੇਨ ਰੋਡ ਦਾ ਉਦਘਾਟਨ ਐਮਐਲਏ ਮਦਨ ਲਾਲ ਬੱਗਾ ਤੇ ਚੇਅਰਮੈਨ ਸਰਦਾਰ ਗੁਰਜੀਤ ਸਿੰਘ ਗਿੱਲ ਵੱਲੋਂ ਕੀਤਾ ਗਿਆ ਹੈ। ਇਸ ਮੌਕੇ ਚੇਅਰਮੈਨ ਸਰਦਾਰ ਗੁਰਜੀਤ ਸਿੰਘ ਗਿੱਲ ਨੇ ਦੱਸਿਆ ਕਿ ਮੰਡੀ ਨੂੰ ਪਚਾਸੀ ਲੱਖ ਦੇ ਕਰੀਬ ਗ੍ਰਾਂਟ ਜਾਰੀ ਹੋਈ ਹੈ, ਜਿਸ ਨਾਲ ਪੂਰੀ ਮੰਡੀ ਦਾ ਕਾਇਆਕਲਪ ਕੀਤਾ ਜਾਏਗਾ। ਤੁਸੀਂ ਦੇਖ ਰਹੇ ਹੋ Sach Di Takat, ਨਾਲ ਜੇਐਸ ਔਲਖ ਕੈਮਰਾਮੈਨ।